ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਨੂੰ ਹਜੇ ਵੀ ਯਾਦ ਹੈ ਤੇ ਤੁਹਾਨੂੰ ਵੀ ਯਾਦ ਹੋਏਗਾ ਕਿ ਜਦੋਂ ਕਰੋਨਾ ਦਾ ਟਾਈਮ ਆਇਆ ਸੀ, ਉਹ ਟਾਈਮ ਸਾਰਿਆਂ ਲਈ ਇੰਨਾ ਜ਼ਿਆਦਾ ਦਰਦਨਾਕ ਸੀ ਕਿ ਬਹੁਤ ਲੋਕਾਂ ਤੋਂ ਬਹੁਤ ਆਪਣੇ ਦੂਰ ਹੋ ਗਏ ਇਸ ਬਿਮਾਰੀ ਕਰਕੇ, ਹੈ ਨਾ। ਅਤੇ ਬਹੁਤ ਲੋਕਾਂ ਦਾ ਕੰਮ ਠੱ ਠੱਪ ਹੋ ਗਿਆ ਅਤੇ ਉਹ ਹਜੇ ਤੱਕ ਫਾਈਨੈਂਸ਼ਲੀ ਮਤਲਬ ਠੀਕ ਨਹੀਂ ਹੋਏ। ਅਤੇ ਹੁਣੇ ਹੁਣੇ ਕਰੋਨਾ ਨਾਲ ਜੁੜਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਹ ਤਾਂ ਬਹੁਤ ਹੀ ਦਿਲ ਦਹਿਲਾਉਣ ਵਾਲੀ ਹੈ। ਜਿਸ ਕੰਪਨੀ ਨੇ ਕਰੋਨਾ ਦੀ ਵੈਕਸੀਨ ਬਣਾਈ ਸੀ, ਜੋ ਜਿਹੜੀ ਕਿ ਵੈਕਸੀਨ ਸੀ ਉਹ ਆਪਣੇ ਭਾਰਤ ਦੇ ਵਿੱਚ ਹੀ ਲੈਬ 'ਚ ਬਣਾਈ ਗਈ ਸੀ ਕਿਸੇ ਦੂਸਰੀ ਕੰਪਨੀ ਦੁਆਰਾ, ਬਾਹਰਲੀ ਕੰਪਨੀ ਦੁਆਰਾ। ਅਤੇ ਉਸ ਕੰਪਨੀ ਨੇ ਇਹ ਕਬੂਲ ਲਿਆ ਹੈ ਵੀ ਜਿਹੜੀ ਅਸੀਂ ਵੈਕਸੀਨ ਬਣਾਈ ਸੀ ਉਹਦੇ ਨਾਲ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਇਨਸਾਨ ਨੂੰ ਲੱਗ ਸਕਦੀਆਂ ਨੇ, ਕਿਉਂਕਿ ਇੱਕ ਵਿਅਕਤੀ ਨੇ ਉਸ ਕੰਪਨੀ 'ਤੇ ਕੇਸ ਕੀਤਾ ਕਿਉਂਕਿ ਉਸ ਨੂੰ ਬਾਅਦ ਦੇ ਵਿੱਚ ਬ੍ਰੇਨ ਹੈਮਰੇਜ ਦੀ ਪ੍ਰੋਬਲਮ ਹੋ ਗਈ ਜਦੋਂ ਉਹਨੇ ਇੰਜੈਕਸ਼ਨ ਲਵਾਇਆ। ਜਦੋਂ ਉਹਨੇ ਮਤਲਬ ਕੇਸ ਕੀਤਾ ਤਾਂ ਉਹ ਕੰਪਨੀ ਨੇ ਹੁਣ ਖੁਦ ਕਬੂਲ ਲਿਆ ਏ ਅਤੇ ਕਿ ਇਹਦੇ ਨਾਲ ਟੀ ਐਸ ਐਸ ਦੇ ਕਈ ਬਿਮਾਰੀਆਂ ਹੋ ਸਕਦੀਆਂ ਹਨ, ਜਿਵੇਂ ਕਿ ਬਹੁਤ ਲੋਕਾਂ ਨੂੰ ਬ੍ਰੇਨ ਹੈਮਰੇਜ ਹੋ ਗਿਆ, ਹੈ ਨਾ, ਅਟੈਕ ਦੀ ਪ੍ਰੋਬਲਮ ਹੋ ਗਈ। ਅਤੇ ਇਸ ਦੇ ਨਾਲ ਉਹਨਾਂ ਨੇ ਮੰਨਿਆ ਕਿ ਇਹਦੇ ਨਾਲ ਆਪਣੇ ਬਲੱਡ ਦੇ ਵਿੱਚ ਜਿਹੜੇ ਕਲੋਟ ਨੇ ਉਹ ਜੰਮਣ ਲੱਗ ਜਾਂਦੇ ਨੇ। ਕਿੰਨੇ ਲੋਕਾਂ ਨੇ ਯਕੀਨ ਕਰਕੇ ਸਰਕਾਰ 'ਤੇ, ਹੈ ਨਾ, ਇਹ ਵਾਲੀ ਵੈਕਸੀਨ ਲਗਵਾਈ ਸੀ ਅਤੇ ਹੁਣ ਇਹਨਾਂ ਚੀਜ਼ਾਂ ਦਾ ਜ਼ਿੰਮੇਵਾਰ ਕੌਣ ਹੈ? ਕੋਈ ਆਊਗਾ ਸਾਹਮਣੇ? ਜੇ ਕਿਸੇ ਵੀ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਕੁਛ ਹੁੰਦਾ ਤਾਂ ਉਸਦਾ ਘਾਟਾ ਸਰਕਾਰ ਪੂਰਾ ਕਰ ਸਕਦੀ ਹੈ? ਅਤੇ ਇਸ ਦੇ ਨਾਲ ਨਾਲ ਇਹ ਵੀ ਪਤਾ ਚੱਲਿਆ ਕਿ ਇਹ ਇਹ ਵੈਕਸੀਨ ਲਗਾਉਣ ਨਾਲ, ਹੈ ਨਾ, ਇਨਸਾਨ ਦੀ ਜਿਹੜੀ ਯਾਦਦਾਸ਼ਤ ਸ਼ਕਤੀ ਹੈ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ। ਇਸ ਦੇ ਲਈ ਕਿਸੇ ਨੂੰ ਵੀ ਮਾਫ ਤਾਂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜੀ ਇਹ ਗਲਤੀ ਕੀਤੀ ਗਈ ਹੈ ਸਾਰੀ, ਇਹ ਨਹੀਂ ਹੈਗਾ ਕਿ ਇੱਕ ਇਨਸਾਨ ਦੁਆਰਾ ਹੋਈ ਹੈ। ਜਿਹੜਾ ਗਰੁੱਪਿਜ਼ਮ ਦੁਆਰਾ ਆਪਾਂ ਨੂੰ ਫੋਰਸ ਕੀਤਾ ਗਿਆ ਇਸ ਇੰਜੈਕਸ਼ਨ ਲਗਾਉਣ ਬਾਰੇ, ਅਤੇ ਸਰਕਾਰ ਨੇ ਜੋ ਗਲਤੀ ਕੀਤੀ ਹੈ ਇਸ ਦੀ ਸਜ਼ਾ ਮੇਰੇ ਖਿਆਲ ਨਾਲ ਉਸ ਕੰਪਨੀ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਕੀ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ? ਜੇ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।